bhai sarjit singh ਖਾਲਸਾ ਜੋ ਕਿ ਫਰੀਦਕੋਟ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਐਮਪੀ ਦੀਆਂ ਚੋਣਾਂ ਜਿੱਤ ਚੁੱਕੇ ਨੇ, ਤਾਂ ਇਸ ਵਿਚਾਲੇ ਹੁਣ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਬਹੁਤ ਸਾਰੇ ਸਵਾਲ ਆ ਰਹੇ ਸੀ ਕਿ ਉਹ ਆਪਣਾ ਸਮਰਥਨ ਆਖਰ ਕਿਸ ਪਾਰਟੀ ਨੂੰ ਦੇਣਗੇ, ਜਾਂ ਉਹ ਆਪਣਾ ਸਮਰਥਨ ਨਰਿੰਦਰ ਮੋਦੀ ਦੇ ਹੱਕ ਵਿੱਚ ਦੇਣਗੇ ਜਾਂ ਫਿਰ ਰਾਹੁਲ ਗਾਂਧੀ ਦੇ ਹੱਕ ਵਿੱਚ ਦੇਣਗੇ। ਤਾਂ ਬਹੁਤ ਸਾਰੇ ਸਵਾਲਾਂ ਦੇ ਕਾਰਨ ਭਾਈ ਸਰਬਜੀਤ ਸਿੰਘ ਖਾਲਸਾ ਨੇ ਲਾਈਵ ਹੋ ਕੇ ਜੋ ਜਾਣਕਾਰੀ ਦਿੱਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀਆਂ ਵੀ ਤੁਹਾਡੇ ਕੋਲੇ ਗੱਲਾਂ ਆ ਰਹੀਆਂ ਏ ਉੱਡ ਕੇ ਅਫਵਾਹਾਂ ਕਿ ਮੈਂ ਸਿੱਧਾ ਹੀ ਜਾ ਕੇ ਮੋਦੀ ਨੂੰ ਸਮਰਥਨ ਦੇ ਦੂੰਗਾ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ। ਬਿਲਕੁਲ ਇਹ ਝੂਠੀਆਂ ਗੱਲਾਂ ਹੈ। ਹਲੇ ਤੱਕ ਤਾਂ ਅਸੀਂ ਕੋਈ ਮਨ ਹੀ ਨਹੀਂ ਬਣਾਇਆ ਵੀ ਕੀ ਕਰਨਾ ਕੀ ਨਹੀਂ ਕਰਨਾ, ਕਿਉਂਕਿ ਮੈਂ ਇੱਕ ਗੱਲ ਸੋਚੀ ਹੋਈ ਹੈ ਬਈ ਮੈਂ ਆਪਣੇ ਇਲਾਕੇ ਦੇ ਸਾਰੇ ਜਿੰਨੇ ਵਰਕਰ ਹੈ ਪਿੰਡਾਂ ਦੇ ਵਿੱਚ, ਸਾਰਿਆਂ ਦੀ ਸਲਾਹ ਲਵਾਂਗਾ, ਹਲਕਾ ਵਾਸੀਆਂ ਦੀ, ਜਿਵੇਂ ਉਹ ਕਹਿਣਗੇ ਉਵੇਂ ਕਰੂੰਗਾ। ਹਲੇ ਤੱਕ ਤਾਂ ਅਸੀਂ ਕੁਝ ਸੋਚਿਆ ਹੀ ਨਹੀਂ। ਇਹ ਬਿਲਕੁਲ ਝੂਠੀਆਂ ਗੱਲਾਂ ਹੈ ਕਿ ਜੀ ਮੋਦੀ ਨੂੰ ਸਮਰਥਨ ਦੇ ਦੇਣਾ, ਇਹ 100% ਝੂਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।